ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕੋਸ਼ਿਸ਼ ਕਰਾਂਗੀ ਕਿ ਕਲੈਕਸ਼ਨਾਂ ਦੇ ਰੇਟ ਜੋ ਵੀ ਨੇ, ਡਿਟੇਲ ਵਗੈਰਾ ਸਾਰੀ ਦੱਸ ਦਿਆਂ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿੰਨੀ ਰੇਂਜ ਵਾਲੇ, ਕਿਵੇਂ ਦੇ ਫੈਬਰਿਕ ਵਾਲੇ ਐਡ ਕੀਤੇ ਨੇ। ਸਾਰੇ ਅਫੋਰਡੇਬਲ ਨੇ, ਬਹੁਤ ਘੱਟ ਰੇਟਾਂ ਲਈ ਤੇ ਸਪੈਸ਼ਲ ਸਰਦੀਆਂ ਵਾਲੇ ਸੂਟ ਨੇ। ਫਸਟ ਕਲੈਕਸ਼ਨ ਜਿਹੜੀ ਹੈ, ਇਹ ਡਿਜ਼ਾਈਨਰ ਬ੍ਰਾਂਡਡ ਤੁਹਾਨੂੰ ਪਸ਼ਮੀਨਾ ਦਾ ਡਿਜੀਟਲ ਪ੍ਰਿੰਟ, ਫਰੰਟ ਤੇ ਬੈਕ ਤੇ ਦੋਨੋਂ ਤੇ ਪ੍ਰਿੰਟ ਮਿਲੇਗਾ। ਸਲੀਵਸ ਤੇ ਵੀ ਪ੍ਰਿੰਟ ਆਏਗਾ, ਬਾਟਮ ਪਲੇਨ ਆਏਗਾ ਪਸ਼ਮੀਨਾ ਦਾ ਤੁਹਾਡੇ ਕੋਲ 2.5 ਮੀਟਰ, ਸ਼ਾਲ ਪਸ਼ਮੀਨਾ ਦਾ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ। ਤੇ ਜਿਹੜਾ ਇਹਦਾ ਸ਼ਿਪਿੰਗ ਚਾਰਜਸ ਨੇ, ਉਹ ਫ੍ਰੀ ਨੇ। ਪ੍ਰਾਈਸ ਇਹਦਾ ਤੁਹਾਨੂੰ 730 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਰੰਗ ਇਹਦੇ ਵਿੱਚ ਮੇਰੇ ਕੋਲ ਲਗਭਗ 40 ਤੋਂ 45 ਦੇ ਵਿੱਚ ਵਿੱਚ ਰੰਗ ਨੇ ਤੇ ਸਾਰੇ ਹੀ ਰੰਗ ਤੇ ਡਿਜ਼ਾਈਨ ਪੈਟਰਨ ਬਹੁਤ ਸੋਹਣੇ ਨੇ। ਪ੍ਰਾਈਸ ਸਿਰਫ ਤੇ ਸਿਰਫ 730 ਰੁਪਏ। ਕੁਛ ਇਹਦੇ ਕਲਰ ਅੱਗੇ ਚਲੇ ਗਏ ਨੇ, ਉਹ ਅੱਗੇ ਚੱਲ ਕੇ ਆਉਣਗੇ। ਬਾਕੀ ਇਹਨਾਂ ਦੀ ਡਿਟੇਲ ਪਸ਼ਮੀਨਾ ਦੀ ਹੈ। ਸ਼ਰਟ, ਬਾਟਮ ਐਂਡ ਟੌਪ ਤਿੰਨੋਂ ਚੀਜ਼ਾਂ ਤੁਹਾਨੂੰ ਪਸ਼ਮੀਨਾ ਦੀਆਂ ਮਿਲਣਗੀਆਂ। ਰੰਗ ਤੇ ਡਿਜ਼ਾਈਨ ਵਿੱਚ ਕੋਈ ਮਤਲਬ ਘਾਟ ਨਹੀਂ ਹੈ, ਇੱਕ ਤੋਂ ਇੱਕ ਵੱਧ ਕੇ ਰੰਗ ਤੇ ਡਿਜ਼ਾਈਨ ਹੈਗੇ ਨੇ ਤੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਜਿਹੜੇ ਕਿ ਇਹਦੇ ਡਿਜ਼ਾਈਨ ਜਿਹੜੇ ਨੇ ਉਹ ਰੱਖੇ ਗਏ ਨੇ। ਇਹ ਸੈਕਿੰਡ ਕਲੈਕਸ਼ਨਾਂ ਨੇ, ਇਹ ਵੀ ਪਸ਼ਮੀਨਾ ਦਾ ਹੀ ਮਿਲੇਗਾ। ਇਹ ਤੁਹਾਨੂੰ ਸ਼ਰਟ ਆਲ ਓਵਰ ਪਸ਼ਮੀਨਾ ਦੀ ਮਿਲੇਗੀ, ਵਿਦ ਬਲੋਕ ਪ੍ਰਿੰਟ ਨਾਲ ਆਏਗਾ। ਨਿਊ ਕਨਸੈਪਟ ਆਇਆ ਤੇ ਨਾਲ ਬਲੋਕ ਪ੍ਰਿੰਟ ਦੇ ਨਾਲ ਮੀਲ ਫੋਇਲ ਵਰਗਾ ਜਿਹੜਾ ਡਿਜ਼ਾਈਨ ਹੁੰਦਾ ਉਹ ਹੋਏਗਾ। ਬਾਟਮ ਤੁਹਾਨੂੰ ਪਲੇਨ ਪਸ਼ਮੀਨਾ ਦਾ ਮਿਲੇਗਾ। ਇਹਦੇ ਵਿੱਚ ਮੇਰੇ ਕੋਲ 30 ਕਲਰ ਨੇ ਤੇ ਜਿਹੜਾ ਸ਼ਾਲ ਮਿਲੇਗਾ, ਉਹ ਵੀ ਪਸ਼ਮੀਨਾ ਦਾ ਮਿਲੇਗਾ ਤੇ ਉਹ 'ਤੇ ਹੈਵੀ ਆਲ ਓਵਰ ਜਿਹੜੀ ਹੈ ਫੋਇਲ ਵਰਕ ਹੋਏਗਾ ਨਾਲ ਬਲੋਕ ਪ੍ਰਿੰਟਿੰਗ ਦੇ ਨਾਲ। ਪ੍ਰਾਈਸ ਇਹਦਾ ਵੀ 730 ਰੁਪਏ ਆ। ਫਸਟ ਕਲੈਕਸ਼ਨ ਦਾ ਵੀ 730 ਰੁਪਏ ਸੀ ਤੇ ਇਹਦਾ ਵੀ 730 ਹੈ। ਰੰਗ ਇਹਦੇ ਵਿੱਚ ਵੀ ਬਹੁਤ ਸੋਹਣੇ ਨੇ। ਬਾਟਮ ਤੁਹਾਨੂੰ ਇਹਦੇ ਵਿੱਚ ਵੀ ਪਲੇਨ ਮਿਲੇਗਾ। ਫਸਟ ਕਲੈਕਸ਼ਨ ਵਾਲਾ ਬਾਟਮ ਵੀ ਪਲੇਨ ਸੀ, ਇਹਦੇ ਵਿੱਚ ਵੀ ਪਲੇਨ ਆਏਗਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਰੰਗ ਇਹਦੇ ਵਿੱਚ ਵੀ 30 ਦੇ ਕਰੀਬ ਹੈਗੇ ਨੇ ਤੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹ ਰੰਗ ਡਿਜ਼ਾਈਨ ਕੀਤੇ ਗਏ ਨੇ। ਬਹੁਤ ਪਿਆਰੇ ਨੇ, ਥੋੜ੍ਹਾ ਯੂਨੀਕ ਕਨਸੈਪਟ ਆਇਆ ਇਸ ਵਾਰੀ। ਬਾਕੀ ਰੇਂਜ ਜਿਹੜੀ ਆ ਬਹੁਤ ਹੀ ਅਫੋਰਡੇਬਲ ਹੈ ਤੇ ਸਭ ਦੀ ਰੇਂਜ ਦੇ ਵਿੱਚ ਇਹ ਹੈਗੀ ਹੈ ਰੇਂਜ, ਘੱਟ ਰੇਟ ਵਾਲੇ ਸੂਟ ਨੇ ਸਾਰੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਜਿਹੜਾ ਹੈ ਡਿਜੀਟਲ ਪ੍ਰਿੰਟ ਪਸ਼ਮੀਨਾ, ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, ਬਾਟਮ ਪਲੇਨ ਮਿਲੇਗਾ, ਪ੍ਰਿੰਟਡ ਦੋ ਤਰ੍ਹਾਂ ਦਾ ਬਾਟਮ ਹੈ ਇਹਦੇ ਵਿੱਚ, ਕੁਛ ਨਾਲ ਬਾਟਮ ਪਲੇਨ ਆਏਗਾ, ਕੁਛ ਨਾਲ ਪ੍ਰਿੰਟਡ ਆਏਗਾ। ਜਿਹੜਾ ਸ਼ਾਲ ਮਿਲੇਗਾ, ਉਹ ਵੀ ਡਿਜੀਟਲ ਪ੍ਰਿੰਟ ਨਾਲ ਆਏਗਾ ਤੇ ਪ੍ਰਾਈਸ ਦਾ ਸਿਰਫ ਤੇ ਸਿਰਫ 500, ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟ ਵਿੱਚ 500 ਰੁਪਏ ਦੇ ਵਿੱਚ ਤੁਹਾਨੂੰ ਪਸ਼ਮੀਨਾ ਦਾ ਨਾਲ ਸ਼ਾਲ ਮਿਲ ਰਿਹਾ ਹੈ। ਬਹੁਤ ਹੀ ਪਿਆਰਾ ਸੂਟ ਹੈ, ਬ੍ਰੈਂਡ ਦੇ ਨਾਲ ਆਉਣਗੇ, ਬ੍ਰਾਂਡਡ ਕਲੈਕਸ਼ਨ ਹੈ। ਰੰਗ ਇਹਦੇ ਵਿੱਚ ਮੇਰੇ ਕੋਲ 30 ਨੇ, ਸਾਰੇ ਦੇ ਸਾਰੇ ਰੰਗ ਡਿਜ਼ਾਈਨ ਪੈਟਰਨ ਅਵੇਲੇਬਲ ਨੇ। ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟ ਹੈ, 500 ਰੁਪਇਆ ਬਹੁਤ ਹੀ ਜ਼ਿਆਦਾ ਅਫੋਰਡੇਬਲ ਹੁੰਦਾ ਹੈ ਤੇ ਇੰਨੇ ਰੇਟ ਵਿੱਚ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਯੂਨੀਕ ਕਨਸੈਪਟ ਦੇ ਨਾਲ ਸੂਟ ਮਿਲ ਰਿਹਾ। ਤੁਸੀਂ ਬਾਈ ਕਰਨਾ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ। ਇਸ ਨੰਬਰ 'ਤੇ ਜਾ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ।
ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਚੈਨਲ ਤੇ ਨਵੇਂ ਹੋ, ਫਸਟ ਟਾਈਮ ਵੀਡੀਓ ਦੇਖ ਰਹੇ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋਗੇ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨਾਂ ਵਾਲੇ, ਕਿਵੇਂ ਦੇ ਪ੍ਰਿੰਟਾਂ ਵਾਲੇ ਟ੍ਰੈਂਡ ਕਰ ਰਹੇ ਨੇ। ਇਹ ਉਹੀ ਕਲੈਕਸ਼ਨਾਂ ਨੇ ਜੋ ਫਸਟ ਤੇ ਆਈਆਂ ਸੀ, ਥੋੜ੍ਹੇ ਜਿਹੇ ਕਲਰ ਇੱਥੇ ਆ ਗਏ ਨੇ ਸਕਿਪ ਹੋ ਕੇ, ਜਿਵੇਂ ਪਹਿਲੇ ਦੱਸਿਆ ਸੀ ਤੁਹਾਨੂੰ। ਤੇ ਜੇਕਰ ਕਲੈਕਸ਼ਨਾਂ ਪਸੰਦ ਆਉਂਦੀਆਂ ਨੇ, ਸੂਟ ਸੋਹਣੇ ਲੱਗਦੇ ਨੇ, ਜਿਹੜਾ ਵੀ ਸੂਟ ਸੋਹਣਾ ਲੱਗਦਾ ਦੱਸਿਆ ਜ਼ਰੂਰ ਕਰੋ ਕਮੈਂਟ ਕਰਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ ਜਿਹੜੇ ਤੁਹਾਡੇ ਸਹੇਲੀਆਂ ਭੈਣਾਂ ਤੱਕ ਵੀ, ਜਿਹੜੀਆਂ ਅੱਜ ਕੱਲ੍ਹ ਟਰੈਂਡੀ ਕਲੈਕਸ਼ਨਾਂ ਪਸ਼ਮੀਨਾ ਦੀਆਂ ਵਿੰਟਰ ਨਾਲ ਸਪੈਸ਼ਲ, ਵੈਡਿੰਗ ਸਪੈਸ਼ਲ ਚੱਲ ਰਹੀਆਂ ਨੇ, ਤਾਂ ਕਿ ਉਹ ਕਲੈਕਸ਼ਨਾਂ ਦੇ ਡਿਜ਼ਾਈਨ ਪੈਟਰਨ ਉਹਨਾਂ ਤੱਕ ਵੀ ਪਹੁੰਚ ਜਾਣ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਲੈਕਸ਼ਨਾਂ ਜਿਹੜੀਆਂ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਬਾਕੀ ਕੁਐਰੀ ਦੇ ਲਈ ਮੈਂ ਨੰਬਰ ਐਡ ਕੀਤਾ ਹੈ, ਅਗਰ ਸੂਟ ਵੇਖਣੇ ਆ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ, ਨੇਮ ਤੇ ਸਿਟੀ ਦੇ ਨੇਮ ਦੇ ਨਾਲ ਨੰਬਰ ਸੇਵ ਕਰ ਲਵਾਂਗੀ, ਸਟੇਟਸ ਸ਼ੋ ਹੋ ਜਾਏਗਾ। ਤੇ ਜੇਕਰ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਜਾਂ ਸੇਲ ਕਰ ਰਹੇ ਹੋ ਆਲਰੇਡੀ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ। ਤੇ ਜਿਹੜੀਆਂ ਫਿਰ ਡੇਲੀ ਅਪਡੇਟਸ ਆਉਂਦੀਆਂ ਨੇ ਸੂਟਾਂ ਦੀਆਂ, ਡੇਲੀ ਦੀਆਂ ਜੋ ਵੀ ਅਪਡੇਟਸ ਹੁੰਦੀਆਂ ਨੇ ਹਰ ਤਰ੍ਹਾਂ ਦੀਆਂ, ਉਹ ਤੁਹਾਨੂੰ ਜਿਹੜੀਆਂ ਗਰੁੱਪ ਦੇ ਵਿੱਚ ਸ਼ੋਅ ਹੋ ਜਾਇਆ ਕਰਨਗੀਆਂ। ਤੇ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਟ੍ਰੈਂਡੀ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। ਸੂਟ ਸਾਰੇ ਬਹੁਤ ਸੋਹਣੇ ਨੇ, ਅਵੇਲੇਬਲ ਨੇ ਸਾਰੇ ਦੇ ਸਾਰੇ ਡਿਜ਼ਾਈਨ ਤੇ ਰੰਗ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਟ੍ਰੈਂਡੀ ਐਕਸਕਲੂਸਿਵ ਤੇ ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਸੂਟਾਂ ਦੇ ਨਾਲ। Thank you for watching my video.